ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਸਿੱਧੀ ਹੋ ਗਈ ਵਿਦੇਸ਼ ਦੇ ਵਿੱਚ ਬੈਠੀ ਨੈਨਸੀ ਗਰੇਵਾਲ। ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ, ਕਹਿੰਦੀ ਇਹ ਮੰਦਬੁੱਧੀ ਨੇ, ਇਹਨਾਂ ਦਾ ਦਿਮਾਗ ਖਰਾਬ ਹੈ ਕਿਉਂਕਿ ਇਹ ਕਦੇ ਸਕੂਲ ਨਹੀਂ ਗਏ। ਬਹੁਤ ਕੁਝ ਭੜਕਦੀ ਹੋਈ, ਬਹੁਤ ਕੁਝ ਬੋਲਦੀ ਹੋਈ ਨਜ਼ਰ ਆ ਰਹੀ ਹੈ ਨੈਨਸੀ ਗਰੇਵਾਲ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਕਤਲ ਹੋ ਜਾਂਦਾ ਤੇ ਕਤਲ ਦੀ ਜ਼ਿੰਮੇਵਾਰੀ ਵੀ ਲੈ ਲਈ ਜਾਂਦੀ ਆ, ਤੇ ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਕਿਹਾ ਗਿਆ ਕਿ ਹਾਲੇ ਤਾਂ ਸ਼ੁਰੂਆਤ ਹੋਈ ਆ, ਜੇਕਰ ਇਸੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਗੰਦ ਪਾਉਣੋਂ ਨਾ ਹਟੇ ਤਾਂ ਫਿਰ 5-7 ਰੋੜ ਕੇ ਹੀ ਜੇਲ੍ਹ ਜਾਊਂਗਾ। ਜਿਸ ਤੋਂ ਬਾਅਦ ਕਈ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ ਅੰਮ੍ਰਿਤਪਾਲ ਮਹਿਰੋਂ ਦੇ, ਪਰ ਨੈਨਸੀ ਗਰੇਵਾਲ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਉੱਤੇ ਅਜਿਹੇ ਭੜਕ, ਅਜਿਹੇ ਸ਼ਬਦਾਵਲੀ ਦੀ ਵਰਤੋਂ ਕੀਤੀ ਜਿਸ ਨੂੰ ਸੁਣ ਕੇ ਅੰਮ੍ਰਿਤਪਾਲ ਮਹਿਰੋਂ ਦਾ ਗੁੱਸਾ ਵੀ ਸੱਤਵੇਂ ਅਸਮਾਨ ਤੇ ਪਹੁੰਚ ਜਾਵੇਗਾ। ਇੱਕ ਵਾਰ ਸੁਣਾਉਂਦੇ ਹਾਂ ਨੈਨਸੀ ਗਰੇਵਾਲ ਆਖਰ ਕਹਿ ਕੀ ਰਹੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ। ਸੋ ਜਿਹੜਾ ਬਠਿੰਡੇ ਵਿੱਚ ਮਰਡਰ ਹੋਇਆ ਕਮਲ ਨਾਮ ਦੀ ਕੁੜੀ ਦਾ, ਜਿਹੜੀ ਇੰਸਟਾਗ੍ਰਾਮ ਤੇ ਜਿਹਦੇ 4 ਲੱਖ ਫੋਲੋਅਰ ਸੀ। ਸੋ ਬਹੁਤ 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 ਵੀਡੀਓ ਦੇਖ ਲਈਆਂ ਅੱਜ, ਕਹਿੰਦੇ ਕਿ ਬੜਾ ਗੰਦ ਪਾਇਆ ਸੀ ਉਹਨੇ ਇੰਸਟਾਗ੍ਰਾਮ ਤੇ। ਨੋ ਡਾਊਟ that's true ਕਿ ਉਹਨੇ ਬਹੁਤ ਗੰਦ ਪਾਇਆ ਸੀ, ਬਹੁਤ ਗੰਦੇ ਗੰਦੇ ਕੱਪੜੇ ਪਾਉਣਾ, ਅਸ਼ਲੀਲ ਹਰਕਤਾਂ ਕਰਨਾ, ਆਪਣੇ ਅੰਗ ਪ੍ਰਦਰਸ਼ਨ ਕਰਨਾ, ਖੁੱਲ੍ਹੇਆਮ ਲੋਕਾਂ ਨੂੰ ਗੰਦੇ ਕੰਮ ਵਾਸਤੇ ਸੱਦਾ ਦੇਣਾ। ਮੇਰੇ ਹਿਸਾਬ ਨਾਲ ਪੁਲਿਸ ਨਾਮ ਦੀ, ਕਾਨੂੰਨ ਨਾਮ ਦੀ ਇੱਕ ਚੀਜ਼ ਹੈ ਸਾਰੇ ਮੁਲਕਾਂ ਦੇ ਵਿੱਚ। ਜੇ ਕੋਈ ਬੰਦਾ ਇਦਾਂ ਦੀ ਗੱਲ ਕਰਦਾ ਹੈ, ਚਲੋ ਕੁਝ ਲੋਕ ਇਕੱਠੇ ਹੋ ਕੇ ਪੁਲਿਸ ਨੂੰ ਕੰਪਲੇਂਟ ਦੇ ਸਕਦੇ ਆ, ਪੁਲਿਸ ਉਹਨੂੰ ਕਹਿ ਸਕਦੀ ਜੇ ਤੂੰ ਇਦਾਂ ਦੇ ਕੰਮ ਕਰਨੇ ਬੰਦ ਨਹੀਂ ਕੀਤੇ ਬੀਬਾ, ਤੈਨੂੰ ਚੱਕ ਕੇ ਅਸੀਂ 6 ਮਹੀਨੇ ਜੇਲ੍ਹ ਭੇਜਾਂਗੇ। ਬਹੁਤ ਰਸਤੇ ਹੁੰਦੇ ਆ, ਇਹ ਪੁਲਿਸ ਦਾ ਕੰਮ ਹੈ, ਸਾਡਾ ਨਹੀਂ ਹੈ ਨਾ। ਪਰ ਜਿਹੜੇ ਅੰਮ੍ਰਿਤਪਾਲ ਮਹਿਰੋਂ ਦੇ ਬੰਦੇ ਫੜੇ ਗਏ ਤੇ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਕਿ ਇਹ ਸਾਰਾ ਕੁਝ ਮੈਂ ਕਰਾਇਆ, ਵੀ ਮੈਂ ਉਹਨੂੰ ਪਹਿਲੇ ਧਮਕੀ ਵੀ ਦਿੱਤੀ ਸੀ, ਮੈਂ ਉਹਨੂੰ ਕਿਹਾ ਸੀ ਕਿ ਬੰਦੇ ਦੀ ਪੁੱਤ ਬਣ ਜਾ, ਇਹ ਕੰਮ ਛੱਡ ਦੇ, ਤੂੰ ਪਿੱਛੇ ਕੌਰ ਲਾਨੀ ਆ। ਈਵਨ ਕਿ ਉਹ ਕਮਲ ਕੌਰ ਨਹੀਂ ਸੀ, ਉਹ ਕੋਈ ਪਤਾ ਨਹੀਂ ਕੰਚਨ, ਕੋਈ ਯੂਪੀ ਦੀ ਭਈਆ ਰਾਣੀ ਸੀ, ਵਟਐਵਰ ਜੋ ਵੀ ਇਹ ਕਹਿ ਰਹੇ ਆ। ਸੋ ਮੈਂ ਪਹਿਲੇ ਗੱਲ ਪੁੱਛੂੰਗੀ ਵੀ ਹੁਣ ਜਿਹੜਾ ਪੰਜਾਬ ਦਾ ਸੀਐਮ ਮੁੱਖ ਮੰਤਰੀ ਆ, ਇਹ ਸਵਾਲ ਪੰਜਾਬ ਦੇ ਮੁੱਖ ਮੰਤਰੀ ਦੇ ਆ, ਜਿਹੜੇ ਅਕਾਲ ਤਖਤ ਵਾਲੇ ਆ, ਇਹ ਸਾਰੇ ਸੁੱਤੇ ਹੋਏ ਆ ਹੁਣ? ਹਾਲੇ ਲੋਕ ਖਾਲਿਸਤਾਨ ਦੀ ਡਿਮਾਂਡ ਕਰਦੇ ਆ, ਆਹ ਖਾਲਸਾ ਰਾਜ ਮੰਗਦੇ ਆ, ਜਿਹਦੇ ਵਿੱਚ ਨਿਹੱਥੀ ਔਰਤਾਂ ਤੇ ਤੁਸੀਂ ਵਾਰ ਕਰੋਗੇ, ਵੱਧ ਕਰੋਗੇ, ਉਹਨਾਂ ਦੇ ਮਰਡਰ ਕਰੋਗੇ। ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਜਿਹੜੇ ਸਾਥੀ ਆ, ਉਹਨਾਂ ਨੂੰ ਕਿਹਨੇ ਹੱਕ ਦਿੱਤਾ ਕਤਲ ਕਰਨ ਦਾ? ਕਿਹਨੇ ਕਾਨੂੰਨ ਉਹਨਾਂ ਨੂੰ ਉਹਦੇ ਹੱਥ 'ਚ ਫੜਾਇਆ ਵੀ ਜਿਹੜੀ ਚੀਜ਼ ਤੈਨੂੰ ਪਸੰਦ ਨਹੀਂ ਜਾ ਕੇ ਮਾਰ ਦੇ ਉਹਨੂੰ? ਆ ਗਿੱਪੀ ਗਰੇਵਾਲ ਦੀ ਫਿਲਮ ਆਈ ਸੀ ਅਕਾਲ, ਗਿੱਪੀ ਗਰੇਵਾਲ ਨੇ ਉਹਦੇ ਵਿੱਚ ਖੁਦ ਮੈਂਸ਼ਨ ਕੀਤਾ ਹੈ ਕਿ ਉਹਨੇ ਬਾਬਾ ਗੁਲਾਬ ਨੂੰ ਵੀ ਪੁੱਛਿਆ, ਬਾਬਾ ਗੁਲਾਬ ਸਿੰਘ ਨੂੰ, ਕਹਿੰਦਾ ਮੈਂ 32 ਲੱਖ ਰੁਪਇਆ ਨਿਹੰਗਾਂ ਨੂੰ ਦੇ ਚੁੱਕਿਆ ਬਾਬਾ ਜੀ।
ਕਿ ਪਲੀਜ਼ ਇੱਕ ਵਾਰ ਆ ਕੇ ਮੇਰੀ ਫਿਲਮ ਵੇਖ ਜਾਓ, ਮੂੰਹ ਬੰਦ ਕਰ ਲਓ, ਰੌਲਾ ਨਾ ਪਾਓ, ਮੇਰੀ ਫਿਲਮ 'ਚ ਕੁਝ ਵੀ ਗਲਤ ਨਹੀਂ ਹੈ। ਔਰ ਸੱਚ ਹੈ ਕਿ ਅਕਾਲ ਵਿੱਚ ਐਸਾ ਕੁਝ ਵੀ ਗਲਤ ਨਹੀਂ ਸੀ। ਇਹ ਜਿੱਥੇ ਨਿਹੰਗਾਂ ਦਾ ਜੀ ਕਰਦਾ ਹੈ ਸਿਨੇਮਾ ਹਾਲ 'ਚ ਵੜ ਜਾਂਦੇ ਆ, ਕਿਰਪਾਨਾਂ ਲੈ ਕੇ ਲਾਓ ਪੋਸਟਰ, ਫਿਲਮ ਨਹੀਂ ਚੱਲਣ ਦੇਣੀ। ਲੋਕਾਂ ਦੇ ਵਿਆਹਾਂ 'ਚ ਵੜ ਜਾਂਦੇ ਆ, ਲੋਕਾਂ ਦੇ ਰੈਸਟੋਰੈਂਟ 'ਚ ਵੜ ਕੇ ਉਹਨਾਂ ਤੋਂ ਫਿਰੌਤੀਆਂ ਮੰਗਦੇ ਆ, ਕਿਸੇ ਨੂੰ ਫੋਨ ਲਾਤਾ ਸੋਧਾ ਲਾ ਦਾਂਗੇ। ਮਤਲਬ ਇੰਨੀ ਛੂਟ ਤੁਸੀਂ ਇਹ ਨਿਹੰਗਾਂ ਨੂੰ ਦਿੱਤੀ ਆ। ਗੁੰਡਾਗਰਦੀ, ਬਦਮਾਸ਼ੀ ਸਰੇਆਮ ਕਰ ਰਹੇ ਆ ਪੰਜਾਬ ਦੇ ਵਿੱਚ। ਦੇਖੋ ਅੱਜ ਪੰਜਾਬ ਕਿੱਧਰ ਨੂੰ ਤੁਰ ਪਿਆ, ਅੱਜ ਪੰਜਾਬ ਦਾ ਮਾਹੌਲ ਕੀ ਹੈ, ਤੁਸੀਂ ਆਪ ਸੋਚ ਲਓ। ਇਹ ਕਿਉਂ ਕਰ ਰਹੇ ਇੰਨਾ ਕੁਛ? ਕਿੱਦਾਂ ਬਣਦੇ ਆ ਨਿਹੰਗ? ਜਿਹੜਾ ਬੱਚਾ ਸਕੂਲ ਨਹੀਂ ਜਾਂਦਾ, ਜਿਹੜੇ ਬੱਚੇ ਨੇ ਘਰ ਦੀ ਕੋਈ ਜ਼ਿੰਮੇਵਾਰੀ ਨਹੀਂ ਚੱਕਣੀ, ਕੋਈ ਮਾਂ ਪਿਓ ਨੂੰ ਰੋਟੀ ਨਹੀਂ ਕਮਾ ਕੇ ਦੇਣੀ, ਕੋਈ ਆਪਣੀ ਜਾਨੀ ਬੱਚੇ ਨਹੀਂ ਪਾਲਣੇ, ਜਾ ਕੇ ਡੇਰਿਆਂ 'ਚ ਬਹਿ ਜਾਂਦੇ ਆ। ਕਿਉਂ? ਸਕੂਲ ਜਾਣਾ ਨਹੀਂ, ਪੜ੍ਹਾਈ ਤੋਂ ਭੱਜਣਾ, ਘਰ ਦੀ ਜ਼ਿੰਮੇਵਾਰੀ ਚੱਕਣੀ, ਡੇਰੇ 'ਚ ਬਹਿ ਜਾਓ, ਫ੍ਰੀ ਦੇ ਵਿੱਚ ਰੋਟੀ ਮਿਲੂਗੀ, ਨਿਹੰਗ ਦਾ ਚੋਲਾ ਪਾ ਲਓ। ਸੋ ਅੱਜ ਜਿੰਨੇ ਇਹ ਨਿਹੰਗ ਆ ਨਾ, ਇਹਨਾਂ ਨੂੰ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਦਿਮਾਗੀ ਤੌਰ ਤੇ ਵਿਕਲਾਂਗ ਹੋ ਗਏ ਆ। ਜਦੋਂ ਬੰਦੇ ਕੋਲ ਐਜੂਕੇਸ਼ਨ ਬਹੁਤ ਹੁੰਦੀ ਹੈ ਨਾ, ਪੜ੍ਹਿਆ ਲਿਖਿਆ ਹੁੰਦਾ ਹੈ, ਹਰ ਇੱਕ ਚੀਜ਼ ਨੂੰ ਤਰਕ ਨਾਲ ਸੋਚਦਾ। ਇਹ ਸੋਚਦੇ ਨਹੀਂ। ਇਹ ਕਹਿੰਦੇ ਨਾ ਸਾਡੇ ਸਿੱਖਾਂ ਤੇ ਅਤਿਆਚਾਰ ਕਰ ਰਿਹਾ ਇੰਡੀਆ, ਸਾਡੇ ਸਿੱਖਾਂ ਨੂੰ ਜੀ, ਬੰਦੀ ਸਿੱਖਾਂ ਨੂੰ ਜੇਲ੍ਹਾਂ 'ਚ ਚੱਕ ਚੱਕ ਮਾਰਿਆ। ਭਾਰਤ ਸਰਕਾਰ ਨੇ ਬੰਦੀ ਸਿੰਘਾਂ ਨੂੰ ਜਾਂ ਤੇਰੇ ਵਰਗਿਆਂ ਨੂੰ ਜੇਲ੍ਹਾਂ 'ਚ ਹੀ ਵਾੜਿਆ, ਜਾਨ ਤੋਂ ਨਹੀਂ ਮਾਰਿਆ ਉਹਨਾਂ ਨੇ। ਤੁਹਾਡੇ ਸਿੰਘ ਸਾਰੇ ਅੱਜ ਵੀ ਜੇਲ੍ਹ 'ਚ ਬੈਠੇ 20-20 ਸਾਲ ਤੋਂ। ਕਹਿ ਦੋ ਕਿ ਭਾਰਤ ਸਰਕਾਰ ਨੇ ਕਿਸੇ ਦਾ ਜੇਲ੍ਹ 'ਚ ਵੱਧ ਕਰਤਾ, ਕਿਸੇ ਨੂੰ ਜ਼ਹਿਰ ਦੇਤੀ। ਤੁਸੀਂ ਤਾਂ ਬੰਦਿਆਂ ਨੂੰ ਮਾਰਨ ਲੱਗੇ ਹੋਏ ਆ ਜਾਨ ਤੋਂ। ਨੀਲਾ ਚੋਲਾ ਪਾ ਕੇ, ਜਿਹੜਾ ਚੋਲੇ ਦੇ ਉੱਤੇ ਇਹਨਾਂ ਨੇ ਉਹ ਬੈਲਟ ਜਿਹੀ ਬੰਨ੍ਹੀ ਦੀ ਹੈ ਕੱਪੜੇ ਦੀ, ਨਿਹੰਗ ਬੰਨ੍ਹਦੇ, ਉਹ ਕੱਪੜੇ ਨਾਲ ਕੁੜੀ ਦਾ ਗਲ ਘੋਟਿਆ। ਕਿੰਨੀ ਦੇਰ ਉਹ ਕੁੜੀ ਦੇ ਨਾਲ ਜਿੱਥੇ ਉਹਨੂੰ ਗਰਾਜ 'ਚ ਸੱਦਿਆ ਉੱਥੇ ਬੈਠੇ ਰਹੇ। ਤੁਹਾਨੂੰ ਕੀ ਲੱਗਦਾ ਉਹਨਾਂ ਬਲਾਤਕਾਰ ਨਹੀਂ ਹੋਇਆ ਹੋਣਾ? ਉਹ ਤਾਂ ਉਹਦੀ ਪੋਸਟਮਾਰਟਮ ਦੀ ਰਿਪੋਰਟ ਦੱਸੂਗੀ ਨਾ ਹੁਣ ਕਿ ਕਿੰਨਾ ਚਿਰ ਇਹਨਾਂ ਨੇ ਉਹਦੇ ਨਾਲ ਰੇਪ ਕੀਤਾ, ਕਿੰਨਾ ਕੁਛ ਕੀਤਾ। ਉਸ ਤੋਂ ਬਾਅਦ ਉਹਦਾ ਗਲਾ, ਚਲੋ ਬਈ ਆਪਣੀ ਮੌਜ ਮਸਤੀ ਕਰਤੀ, ਹੁਣ ਇਹਦਾ ਗਲਾ ਘੁੱਟ ਦਿਓ। ਫਿਰ ਕਹਿੰਦਾ ਇੱਕ ਕੋਈ ਪਤਾ ਨਹੀਂ ਕਿਹੜੀ ਲੂਥੜਾ ਲਾਥੜਾ ਕੁੜੀ ਹੋਰ ਹੈ ਜੀ ਇੰਸਟਾਗ੍ਰਾਮ ਤੇ, ਉਹ ਵੀ ਬਹੁਤ ਗੰਦ ਪਾ ਰਹੀ ਹੈ, ਅਸ਼ਲੀਲਤਾ ਫੈਲਾ ਰਹੀ ਹੈ, ਉਹ ਵੀ ਨਹੀਂ ਛੱਡਣੀ, ਪੰਜ ਛੇ ਮਾਰ ਕੇ ਵੜੂੰ। ਕਿੰਨੀ ਮਹਿਰੋਂ ਦੀਆਂ ਵੀਡੀਓ ਵਾਇਰਲ ਹੋਈਆਂ। ਸੋਚੋ ਤੁਸੀਂ, ਸਰੇਆਮ ਪੰਜਾਬ 'ਚ ਗੁੰਡਾਗਰਦੀ, ਸਰੇਆਮ ਕਤਲ, ਸਰੇਆਮ ਮਰਡਰ, ਸਰਕਾਰਾਂ ਸੁੱਤੀਆਂ ਹੋਈਆਂ। ਭਗਵੰਤ ਮਾਨ ਨੇ ਉਦੋਂ ਸੁਨੰਦਾ ਸ਼ਰਮਾ ਦੇ ਮਗਰ ਲੱਗ ਕੇ ਉਹਦੀ ਘਰ ਵਾਲੀ ਨੇ ਮਿੰਟ 'ਚ ਅਫਸਰ ਨੂੰ ਫੋਨ ਕਰਾ ਕੇ ਉਹ ਪਿੰਕੀ ਧਾਰੀਵਾਲ ਚੁਕਾਤਾ ਕੰਪਨੀ ਵਾਲਾ। ਉਹ ਕੀ ਬਲਾਤਕਾਰੀ ਸੀ ਬੰਦਾ? ਜਾਂ ਉਹ ਬੰਦਾ ਲੋਕਾਂ ਦੀਆਂ ਧੀਆਂ ਨੂੰ ਗਲੇ ਇੱਥੋਂ ਕੁੱਟ-ਕੁੱਟ ਕੇ ਮਾਰਦਾ ਸੀ ਸਿੰਗਰਾਂ ਨੂੰ? ਕਿੰਨੇ ਕੁ ਸਿੰਗਰ ਮਾਰਤੇ ਪਿੰਕੀ ਧਾਰੀਵਾਲ ਨੇ, ਕਿੰਨੇ ਕੁ ਕੁੜੀਆਂ ਦਾ ਉਹਨੇ ਬਲਾਤਕਾਰ ਕਰਤੇ, ਕਿੰਨੇ ਕੁ ਪਰਚੇ ਉਹਦੇ ਸਿਰ ਤੇ ਆ? ਉਹ ਬੰਦੇ ਨੂੰ ਚੱਕਣ ਲੱਗੇ ਤੁਸੀਂ ਮਿੰਟ ਲਾਇਆ। ਤੇ ਮਾਨ ਸਰਕਾਰ ਤੋਂ ਮੈਂ ਪੁੱਛਣਾ ਚਾਹੂੰਗੀ, ਪੰਜਾਬ ਦੇ ਮੁੱਖ ਮੰਤਰੀ ਤੋਂ, ਹੁਣ ਤੁਹਾਡੀ ਸਰਕਾਰ ਕਿੱਥੇ ਆ? ਹੁਣ ਅੱਖਾਂ ਬੰਦ ਕਰਕੇ ਬੈਠੇ ਹੋ ਏਦਾਂ?
ਸਰੇਆਮ ਕੁੜੀਆਂ ਦੇ ਮਰਡਰ ਹੋ ਰਹੇ ਆ ਤੇ ਤੁਹਾਥੋਂ ਇਹ ਗੁੰਡਾਗਰਦੀ ਵਾਲੇ ਬੰਦੇ ਸੰਭਾਲ ਨਹੀਂ ਹੁੰਦੇ। ਫੇਰ ਕਹਿੰਦੇ ਨੈਂਸੀ ਬੋਲਦੀ ਆ। ਦੇਖੋ, ਉਹ ਕੁੜੀ ਗਲਤ ਸੀ, ਮੈਂ ਸਰੇਆਮ ਕਹਿੰਨੀ ਆ, ਪਰ ਮਾਰਨ ਦਾ, ਜਾਨ ਤੋਂ ਮਾਰਨ ਦਾ ਹੱਕ ਕਿਸੇ ਨੇ ਨਹੀਂ ਦਿੱਤਾ। ਜਦੋਂ ਨਿੱਜਰ ਦਾ ਕਤਲ ਹੋਇਆ ਕੈਨੇਡਾ ਦੇ ਵਿੱਚ, ਆਹੀ ਖਾਲਿਸਤਾਨੀ ਨੇ ਮੁੱਦਾ ਚੱਕਿਆ ਸੀ ਨਾ ਕਿ ਨਿੱਜਰ ਨੂੰ ਮਾਰਿਆ ਕਿਉਂ। ਜਸਟਿਨ ਟਰੂਡੋ ਨੇ ਹੀ ਮੁੱਦਾ ਚੱਕਿਆ ਕਿ ਸਾਡਾ ਭਾਰਤ ਦਾ ਸਿਟੀਜ਼ਨ ਸੀ, ਸਾਡੇ ਸਿਟੀਜ਼ਨ ਦਾ ਤੁਹਾਡਾ ਰਾਈਟ ਨਹੀਂ ਹੈ ਸਾਡੇ ਸਿਟੀਜ਼ਨ ਨੂੰ ਮਾਰਨ ਦਾ, ਤੁਹਾਡਾ ਬਿਲਕੁਲ ਰਾਈਟ ਨਹੀਂ ਹੈ ਸਾਡੀ ਕੰਟਰੀ 'ਚ ਆ ਕੇ ਤੁਸੀਂ ਕਿਸੇ ਨੂੰ ਮਾਰੋ, ਚਾਹੇ ਉਹਨੇ ਕਹਿੰਦੇ ਬੈਕ 'ਚ ਭਾਵੇਂ ਉਗਰਵਾਦੀ ਹੋਵੇ, ਭਾਵੇਂ ਉਹਨੇ ਹਿੰਦੂ ਮੰਦਿਰ 'ਚ ਬੰਬ ਰੱਖੇ ਹੋਣ। ਰਵੀ ਕੁਮਾਰ ਉਰਫ ਨਿੱਜਰ, ਜੋ ਵੀ ਉਹਦਾ ਨਾਮ ਸੀ ਪੂਰਾ, ਜਿਹੜੇ ਰਵੀ ਕੁਮਾਰ ਪਾਸਪੋਰਟ ਤੇ ਆਏ ਸੀ ਉਰਫ ਨਿੱਜਰ, ਪਰ ਕਹਿੰਦਾ ਤੁਸੀਂ ਮਾਰਨਾ ਨਹੀਂ ਚਾਹੀਦਾ ਸੀ। ਇਸ ਗੱਲ 'ਚ ਉਦੋਂ ਮੈਂ ਇਹੀ ਕਿਹਾ ਸੀ ਕਿ ਗੱਲ ਸੱਚ ਆ, ਮਾਰਨ ਦਾ ਹੱਕ ਕਿਸੇ ਨੂੰ ਨਹੀਂ ਆ। ਹੁਣ ਆਹੀ ਗੱਲ ਉੱਥੇ ਢੁੱਕਦੀ ਆ। ਇਹਨਾਂ ਨੂੰ ਇਹ ਮੰਦ ਬੁੱਧੀ ਨਿਹੰਗ ਜਿਹੜੇ ਆ ਦੋ ਤਿੰਨ ਫੜੇ ਗਏ ਆ, ਕਿਹਨੇ ਇਹਨਾਂ ਨੂੰ ਹੱਕ ਦਿੱਤਾ ਕਾਨੂੰਨ ਨੂੰ ਹੱਥ 'ਚ ਲੈ ਕੇ ਕਿਸੇ ਕੁੜੀ ਨੂੰ ਮਾਰ ਦੇਣ? ਇਹ ਹੁੰਦੇ ਕੌਣ ਆ ਕਿਸੇ ਕੁੜੀ ਦੇ ਘਰ ਜਾ ਕੇ ਧਮਕੀ ਦੇਣ? ਆ ਪਿੱਛੇ ਨੇਹਾ ਦਾ ਕੇਸ ਹੋਇਆ, ਜਿਹੜੀ ਕੁੜੀ ਨੂੰ ਜ਼ਹਿਰ ਦੇ ਕੇ ਉਹ ਫੌਜੀ ਪਰਿਵਾਰ ਨੇ ਮਾਰਿਆ। ਇਹ ਅੰਮ੍ਰਿਤਪਾਲ ਮਹਿਰੋਂ ਉਹਦੇ ਘਰ ਵੀ ਪਹੁੰਚ ਗਿਆ, ਅਫਸੋਸ ਕਰਨ ਆਇਆ। ਅਫਸੋਸ ਕਰਨ ਨਹੀਂ ਆਇਆ, ਟੀਆਰਪੀ ਵਧਾ ਰਿਹਾ, ਆਪਣੀ ਟੀਆਰਪੀ ਬਣਾ ਰਿਹਾ, ਆਪਣੀ ਪੰਜਾਬ 'ਚ ਇੱਕ ਦਹਿਸ਼ਤ, ਗੁੰਡਾਗਰਦੀ, ਇੱਕ ਬਦਮਾਸ਼ੀ, ਜਿਵੇਂ ਅਜੀਤ ਸਿੰਘ ਪੋਹਲਾ ਨਿਹੰਗ ਹੁੰਦਾ ਸੀ, ਇਹ ਉਹ ਬਣਨ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਹੌਲੀ ਹੌਲੀ ਮੇਰੀ ਗੁੰਡਾਗਰਦੀ ਬਦਮਾਸ਼ੀ ਵੱਧ ਜੂਗੀ, ਲੋਕਾਂ 'ਚ ਇੱਕ ਦਹਿਸ਼ਤ ਆ ਜੂਗੀ, ਫੇਰ ਮੈਂ ਮੋਟੀ ਮੋਟੀ ਫਿਰੌਤੀਆਂ ਲਿਆ ਕਰੂੰਗਾ, ਫਿਰ ਵਿਹਲਾ ਖਾਊਂਗਾ, ਸਕੂਲੇ ਆਪਾਂ ਜਾਣਾ ਨਹੀਂ, ਐਜੂਕੇਸ਼ਨ ਆਪਾਂ ਲੈਣੀ ਨਹੀਂ, ਮਾਂ ਪਿਓ ਦੇ ਖਰਚੇ ਆਪਾਂ ਚੱਕਣੇ, ਕਿਉਂਕਿ ਆਪਾਂ ਜੌਬ ਨਹੀਂ ਕਰਨੀ, ਆਪਾਂ ਕੰਮ ਨਹੀਂ ਕਰਨਾ ਕੋਈ, ਆਪਾਂ ਗੁੰਡਾਗਰਦੀ ਬਦਮਾਸ਼ੀ ਤੇ ਪੈਸਾ ਲੁੱਟਣਾ। ਸੋ ਅੱਜ ਕੱਲ੍ਹ ਜਿਹੜੇ ਬੰਦੇ ਨੂੰ ਗੁੰਡਾਗਰਦੀ ਬਦਮਾਸ਼ੀ ਦਾ ਸ਼ੌਂਕ ਹੈ, ਜਿਹਨੇ ਕਹਿਣਾ ਵੀ ਮੈਂ ਸਕੂਲ ਵੀ ਨਹੀਂ ਜਾਣਾ, ਮੈਂ ਜੌਬ ਨਹੀਂ ਕਰਨੀ, ਕੀ ਕਰੀਏ, ਚਲੋ ਵੀ ਨੀਲਾ ਚੋਲਾ ਪਾ ਲਓ, ਨਿਹੰਗਾਂ ਵਾਲਾ ਪਾ ਕੇ ਤੇ ਦੇ ਤੇਰੇ ਦੀ ਕੁੜੀਆਂ ਨੂੰ ਧਮਕਾਓ। ਤੁਸੀਂ ਹੁੰਨੇ ਕੌਣ ਹੋ ਔਰਤ ਨੂੰ ਟਾਰਗੇਟ ਕਰਨ ਵਾਲੇ? ਤੁਸੀਂ ਹੁੰਨੇ ਕੌਣ ਹੋ ਔਰਤ ਨੂੰ ਧਮਕੀਆਂ ਦੇਣ ਵਾਲੇ? ਕੀ ਸਾਡੇ ਗੁਰੂ ਮਹਾਰਾਜ ਨੇ ਇਹ ਸਿਖਾਇਆ ਸੀ? ਇੱਧਰ ਨੂੰ ਚੱਲ ਪਈ ਸਾਡੀ ਇਹ ਸਿੱਖ ਕੌਮ, ਮੈਂ ਤਾਂ ਹੈਰਾਨ ਆ, ਕਿਹੜੇ ਪਾਸੇ ਤੁਰ ਪਏ ਨੇ ਸਿੱਖ ਅੱਜ? ਜਿਹੜੇ ਕਹਿੰਦੇ ਆ ਔਰਤਾਂ ਦੀ ਇੱਜ਼ਤਾਂ ਬਚਾਈਆਂ, ਅਸੀਂ ਔਰਤਾਂ ਨੂੰ ਉੱਥੋਂ ਛੁਡਾਇਆ, ਔਰਤ ਦੀ ਇੱਜ਼ਤ ਬਚਾਈ, ਅੱਜ ਤਾਂ ਤੁਸੀਂ ਸਰੇਆਮ ਕਤਲ ਕਰ ਰਹੇ ਹੋ, ਨਿਹੱਥੀ ਔਰਤਾਂ ਦੇ ਵਾਰ ਕਰ ਰਹੇ ਹੋ। ਤੁਸੀਂ ਹੁੰਨੇ ਕੌਣ ਹੋ ਕਿਸੇ ਦਾ ਮਰਡਰ ਕਰਨ ਵਾਲੇ? ਹੁੰਨਾ ਕੌਣ ਹੈ ਕਿਸੇ ਨੂੰ ਧਮਕੀਆਂ ਦੇਣ ਵਾਲਾ? ਹੁਣ ਇਹਦੇ ਦੋ ਬੰਦੇ ਫੜੇ ਗਏ ਆ, ਪਰ ਇਹ ਆਪ ਫਰਾਰ ਆ। ਜੇ ਐਡਾ ਕੁ ਯੋਧਾ ਹੈਗਾ ਤੇ ਫਿਰ ਜਾ ਸਰੈਂਡਰ ਕਰ। ਯੋਧੇ ਉਹ ਹੁੰਦੇ ਆ ਜਿਹੜੇ ਮਰਦਾਂ ਨਾਲ ਲੜਨ, ਯੁੱਧ ਲੜਨ। ਮੈਂ ਉਹਨਾਂ ਨੂੰ ਯੋਧੇ ਨਹੀਂ ਕਹਿੰਦੀ ਜਿਹੜੇ ਪਿੱਠ ਪਿੱਛੇ ਕਿਸੇ ਕੁੜੀ ਨੂੰ ਝੂਠ ਬੋਲ ਕੇ ਉਹਨੂੰ ਝੂਠੀ ਐਡ ਕਰਾਉਣੀ ਹੈ ਜੀ ਕਾਰਾਂ ਦੀ, ਗਲਤ ਥਾਂ ਤੇ ਬੁਲਾ ਕੇ ਉਹਨੂੰ ਕਿਤੇ ਸੁੰਨਸਾਨ ਲੈ ਗਏ, ਉਹਦੇ ਨਾਲ ਪਹਿਲੇ ਬਲਾਤਕਾਰ ਕੀਤਾ ਇਹਨਾਂ ਨੇ, ਉਹਦਾ ਰੇਪ ਕੀਤਾ, ਫਿਰ ਉਹਨੂੰ ਮਾਰਤਾ ਗਲਾ ਘੁੱਟ ਕੇ। ਇਹ ਯੋਧੇ ਆ? ਇਹਨਾਂ ਨੂੰ ਸਾਡੇ ਸਿੱਖ ਕੌਮ ਯੋਧੇ ਕਹਿੰਦੀ ਹੈ ਇਹਨਾਂ ਨੂੰ?
ਫਿਰ ਕਹਿੰਦੇ ਹੋ ਨੈਂਸੀ ਬੋਲਦੀ ਆ। ਮੈਂ ਫਿਰ ਵਾਰ-ਵਾਰ ਕਹਿ ਰਹੀ ਹਾਂ, ਕਿਸੇ ਦਾ ਵੀ ਮਰਡਰ ਕਰਨ ਦਾ ਹੱਕ ਕਿਸੇ ਨੂੰ ਵੀ ਨਹੀਂ ਹੈ। ਚਾਹੇ ਕੋਈ ਕਿੰਨਾ ਵੱਡਾ ਕ੍ਰਿਮੀਨਲ ਆ, ਵਾਂਟਡ ਆ, ਜੋ ਵੀ ਹੈ, ਉਹ ਕਾਨੂੰਨ ਤੈਅ ਕਰੇਗਾ, ਉਹ ਸਰਕਾਰਾਂ ਤੈਅ ਕਰਨਗੀਆਂ ਉਹਨੂੰ ਕੀ ਪਨਿਸ਼ਮੈਂਟ ਦੇਣੀ ਹੈ। ਐਡਾ ਤਾਂ ਹਰ ਕੋਈ ਬੰਦਾ ਆਪਣੇ ਹੱਥ 'ਚ ਅੱਜਕੱਲ ਕਾਨੂੰਨ ਲੈ ਕੇ ਫਿਰੂਗਾ ਵੀ ਮੈਨੂੰ ਫਲਾਣੇ ਦੀ ਆਹ ਗੱਲ ਨਹੀਂ ਪਸੰਦ ਆਈ, ਅੱਛਾ ਸੋਧਾ ਲਾ ਦਿਓ, ਮੈਨੂੰ ਫਲਾਣੇ ਕੁੜੀ ਦੀ ਵੀਡੀਓ ਨਹੀਂ ਪਸੰਦ ਆਈ, ਸੋਧਾ ਲਾ ਲਓ। ਹੁੰਨਾ ਕੌਣ ਹੈ ਤੂੰ ਸੋਧਾ ਲਾਉਣ ਵਾਲਾ? ਮੈਂ ਅੱਗੇ ਵੀ ਕਿਹਾ, ਜਿਹੜਾ ਸੋਧਾ ਲਾਉਣ ਵਾਲਾ ਵਰਡ ਹੈ ਨਾ, ਮਰਡਰ ਕਰਨ ਦਾ ਵਰਡ, ਇਹ ਤੇ ਚਾਰਜਿਸ ਹੋਣੇ ਚਾਹੀਦੇ ਆ। ਅੱਜ ਜੇ ਪੰਜਾਬ ਨਾ ਨਾ ਜਾਗਿਆ ਤਾਂ ਕਦੀ ਨਹੀਂ ਜਾਗਣਾ। ਆਮ ਆਦਮੀ ਸਰਕਾਰ ਨੇ ਕੱਖ ਨਹੀਂ ਕਰਨਾ ਪੰਜਾਬ ਦਾ। ਪਹਿਲੇ ਮੈਂ ਸਾਥ ਦਿੱਤਾ, ਹੁਣ ਮੇਰੇ ਵੀ ਡੇਲੇ ਖੁੱਲ ਗਏ, ਮੇਰੀਆਂ ਵੀ ਅੱਖਾਂ ਖੁੱਲ ਗਈਆਂ ਵੀ ਸਰਕਾਰ ਨੇ ਕੁਝ ਨਹੀਂ ਕਰਨਾ। ਇਸ ਪੰਜਾਬ ਦੇ ਵਿੱਚ ਜਿੰਨੇ ਆਸਾਰ ਹੈ ਕਾਂਗਰਸ ਦੇ ਜਿੱਤਣ ਦੇ, ਔਰ ਮੈਂ ਚਾਹੁੰਦੀ ਹਾਂ ਹੁਣ ਜਾਂ ਬੀਜੇਪੀ ਆ ਜਾਏ ਜਾਂ ਕਾਂਗਰਸ ਆ ਜਾਏ, ਬਸ ਇਹ ਆਮ ਆਦਮੀ ਜਾਵੇ, ਕਿਉਂਕਿ ਇਹਨਾਂ ਦੀ ਗੁੰਡਾਗਰਦੀ ਬਦਮਾਸ਼ੀ ਇੰਨੀ ਕੁ ਹੋ ਗਈ। ਭਗਵੰਤ ਮਾਨ ਦੀ ਸਰਕਾਰ ਆਉਣ ਤੋਂ ਬਾਅਦ ਜੋ ਪੰਜਾਬ ਦੇ ਹਾਲਾਤ ਹੋਏ ਹੈ, ਇਹ ਮੈਨੂੰ ਦੱਸਣ ਦੀ ਲੋੜ ਨਹੀਂ, ਇਹ ਤੁਹਾਨੂੰ ਸਾਰਿਆਂ ਨੂੰ ਦਿਖ ਰਿਹਾ ਕਿ ਅੱਜ ਕੀ ਹੋ ਰਿਹਾ। ਟੁੱਚੇ ਟੁੱਚੇ ਗਾਉਣ ਵਾਲੀਆਂ ਮਗਰ ਲੱਗ ਕੇ ਭਗਵੰਤ ਮਾਨ ਦੀ ਵਾਈਫ ਲੋਕਾਂ ਨੂੰ ਫੋਨ ਕਰਕੇ ਅੰਦਰ ਕਰਾਉਂਦੀ ਆ, ਪਰ ਜਦੋਂ ਇਦਾਂ ਦੇ ਕਾਂਡ ਹੁੰਦੇ ਆ ਉਦੋਂ ਇਹਨਾਂ ਦੀ ਚੂੰ ਨਹੀਂ ਨਿਕਲਦੀ, ਇਹ ਨਜ਼ਰ ਵੀ ਨਹੀਂ ਆਉਂਦੀ ਉਦੋਂ ਕਿੱਥੇ ਭੱਜ ਜਾਂਦੀ ਆ। ਸ਼ਰਮ ਆਣੀ ਚਾਹੀਦੀ ਹੈ ਸਰਕਾਰਾਂ ਨੂੰ। ਸੋ ਮੇਰੀ ਅਗਰ ਇਹ ਵੀਡੀਓ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਤੱਕ ਪਹੁੰਚਦੀ ਹੈ ਨਾ, तो मोदी जी आपसे एक ही रिक्वेस्ट है मेरी, ये जो ब्लू घघरी गैंग है ना, जो ये इतना गुंडागर्दी बदमाशी डाल रहे हैं, हमारा ये चोला था ना निहंगों का, ये पवित्र था, इन लोगों ने गंद से भर दिया, इसमें वहशी दरिंदे घुस गए हैं इस चोलों में। इनका कोई धारा लगाए इन पर और इन पे कोई स्ट्रिक्ट एक्शन होना चाहिए भारत में। जय हिंद, जय भारत।